ਤਕਰੀਬਨ ਦੋ ਤਿੰਨ ਸਤੰਬਰ ਨੂੰ ਜਦੋਂ ਹੜ੍ਹਾਂ ਦਾ ਚੱਲਿਆ, ਇਹ ਇੰਨੀ ਤਰਾਸਦੀ ਹੋਈ, ਅਸੀਂ ਉਦੋਂ ਤੋਂ ਹੀ ਬੋਟਸ ਭੇਜੀਆਂ, ਕਿੱਟਾਂ ਭੇਜੀਆਂ, ਚਾਰਾ ਭੇਜਿਆ। ਮੈਂ ਆਪ ਬੋਟਸ ਲੈ ਲੈ ਕੇ ਅਸੀਂ ਪਿੰਡ ਜਿਹੜੇ ਪਾਣੀ ਦੇ ਕਰਕੇ ਅਨਰੀਚੇਬਲ ਸੀ, ਪਹੁੰਚਿਆ ਨਹੀਂ ਜਾ ਸਕਦਾ ਸੀ, ਉੱਥੇ ਗਏ। ਉਸ ਤੋਂ ਬਾਅਦ ਅਸੀਂ ਪੰਦਰਾਂ ਸਤੰਬਰ ਦੇ ਆਸ-ਪਾਸ ਅਜਨਾਲਾ ਦੇ ਵਿੱਚ ਪੰਜ ਏਕੜ ਦਾ ਵੇਅਰ ਹਾਊਸ ਉਹ ਸੈਟਅਪ ਕੀਤਾ, ਜਿੱਥੇ ਹਜ਼ਾਰਾਂ ਕਿੱਟਾਂ, ਜੋ ਵੀ ਕੰਬਲ, ਬੈੱਡ, ਸੋਫੇ, ਫੋਗਰ ਮਸ਼ੀਨਾਂ, ਜੋ ਵੀ ਸਮਾਨ, ਸਕੂਲ ਬੈਗ, ਆਪਣਾ ਘਰਾਂ ਯੂਟੈਂਸਲ, ਸਾਰੇ ਘਰਾਂ ਦੇ ਬਰਤਨਾਂ ਦੀ ਕਿੱਟ ਜਿਹੜੀ ਯੂ ਐਨ ਨੂੰ ਜਾਂਦੀ, ਹਰ ਘਰ ਦੇ ਵਿੱਚ ਜਿਹੜਾ ਸਮਾਨ ਹੈ ਉਹ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਅਜਨਾਲਾ ਔਰ ਡੇਰਾ ਬਾਬਾ ਨਾਨਕ ਉੱਥੇ ਉਹ ਤਕਸੀਮ ਕੀਤਾ। ਉੱਥੇ ਫਿਰ ਕੁਝ ਘਰ ਬਣਾਉਣ ਦੀ ਵੀ ਉਪਰਾਲਾ ਕੀਤਾ। ਲੇਕਿਨ ਸਭ ਤੋਂ ਵੱਡਾ ਕੰਮ ਜਿਹੜਾ ਅਸੀਂ ਪੱਚੀ ਸਤੰਬਰ ਜਾਂ ਛੱਬੀ ਸਤੰਬਰ ਨੂੰ ਸ਼ੁਰੂ ਕੀਤਾ ਡੀਸਿਲਟਿੰਗ ਦਾ, ਕਿਉਂਕਿ ਰੇਤਾ ਬੜਾ ਆ ਗਿਆ ਸੀ। ਅਸੀਂ ਪਹਿਲਾਂ ਨੰਗਲ ਸੋਹਲ, ਜਿੱਥੇ ਜਿਹੜਾ ਰਾਵੀ ਦਰਿਆ ਦੇ ਨਾਲ ਲੱਗਦਾ, ਫਿਰ ਧਰਮਕੋਟ ਪੱਤਨ, ਉੱਥੇ ਸੈਂਕੜਿਆਂ ਏਕੜ ਜ਼ਮੀਨ ਸਾਫ਼ ਹੋ ਗਈ ਹੈ। ਅੱਜ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਕੇ ਸ਼ੁਕਰਾਨਾ ਕਰਨ ਆਇਆ ਔਰ ਨਾਲ ਹੀ ਅਸੀਂ ਇਹਨਾਂ ਪਿੰਡਾਂ 'ਚ ਜਾ ਰਹੇ ਹਾਂ, ਨੰਗਲ ਸੋਹਲ, ਧਰਮਕੋਟ ਪੱਤਨ, ਫਿਰ ਚੱਕਪੌਲ, ਫਿਰ ਜੱਟਾਂ, ਜਿੱਥੇ ਪਾਣੀ ਬਹੁਤ ਖੜਾ ਸੀ, ਪੌਣੇ ਦੋ ਸੌ ਏਕੜ ਦੇ ਵਿੱਚ ਪਾਣੀ ਖੜਾ ਸੀ, ਉਹ ਅਸੀਂ ਸਾਢੇ ਚਾਰ ਕਿਲੋਮੀਟਰ ਲੰਬੀ ਪਾਈਪਲਾਈਨ ਲਵਾਈ, ਜਿੱਥੇ ਵੀ ਜੋ ਹੋ ਸਕਦਾ ਬੀਜਾਂ ਦੀ, ਖਾਦ ਦੀ। ਤੇ ਅੱਜ ਅਸੀਂ ਸਰਵੇ ਕਰਨੇ ਸਾਰੇ ਅੱਠ ਪਿੰਡਾਂ ਦੇ ਵਿੱਚ ਹੁਣ ਜਾ ਰਹੇ ਹਾਂ ਸ਼ਾਮ ਨੂੰ ਸੱਤ ਵਜੇ ਤੱਕ, ਤੇ ਸਾਰੇ ਜਿਹੜੇ ਸਾਡੇ ਕੰਮ ਮੁਕੰਮਲ ਹੋ ਚੁੱਕੇ ਆ ਉਹਦਾ ਰਿਵਿਊ ਕਰਾਂਗੇ, ਤੇ ਹੋਰ ਜਿਹੜੀ ਜਿਵੇਂ ਲੋੜ ਹੈ ਉੱਥੇ ਉਹਦੇ ਜੋ ਸਾਡੇ ਤੋਂ ਹੋ ਸਕੇਗਾ ਔਰ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਤੋਂ, ਸਾਡੀ ਐਨ ਜੀ ਓ ਸਨ ਫਾਊਂਡੇਸ਼ਨ, ਮੇਰੇ ਜਾਤੀ ਤੌਰ ਤੇ ਉਹ ਅਸੀਂ ਕਰਨ ਲਈ ਜਿਹੜੇ ਹੈ ਲਾਮਬੰਦ ਆ ਔਰ ਪੂਰਾ ਸਾਡਾ ਫਰਜ਼ ਵੀ ਬਣਦਾ ਹੈ ਕਿ ਸਾਨੂੰ ਕਰਨਾ ਚਾਹੀਦਾ। ਇਸ ਟਾਈਮ ਗਰੀਬ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਪਰ ਨੁਕਸਾਨ ਇੰਨਾ ਹੋਇਆ, ਮੈਨੂੰ ਨਹੀਂ ਲੱਗਦਾ ਕਿ ਪੈਲੀਆਂ ਆਪਣੀਆਂ ਹਜੇ ਕਣਕ ਬੀਜਣ ਲਈ ਪੰਦਰਾਂ ਨਵੰਬਰ ਤੇ ਆਈ ਲਓ, ਅੱਜ ਨੌ ਤਰੀਕ ਹੋ ਗਈ, ਤੇ ਪੰਦਰਾਂ ਜਾਂ ਤੀਹ ਨਵੰਬਰ ਤੱਕ ਵੀ ਮੈਨੂੰ ਨਹੀਂ ਲੱਗਦਾ ਪੰਜਾਹ ਪਰਸੈਂਟ ਜ਼ਮੀਨ 'ਚ ਆਪਣੀ ਕਣਕ ਦੀ ਖੇਤੀ ਨਹੀਂ ਹੋਣੀ। ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਤੇ ਅੱਜ ਅਸੀਂ ਸਾਰਾ ਇਹ ਜਿਹੜਾ ਅਜਨਾਲਾ ਤਹਿਸੀਲ, ਡੇਰਾ ਬਾਬਾ ਨਾਨਕ, ਉੱਥੇ ਅੱਗੇ ਗੁਰਦਾਸਪੁਰ, ਉਹ ਸਾਰੇ ਜਿਹੜਾ ਹੈ ਸਰਵੇ ਕਰਨ ਔਰ ਸਾਡਾ ਕੰਮ ਜਿਹੜਾ ਖਤਮ ਹੋ ਗਿਆ ਉਹ ਨੇਪਰੇ ਚੜ੍ਹ ਗਿਆ, ਉਹਨੂੰ ਰਿਵਿਊ ਕਰਨ ਜਾਵਾਂਗੇ। ਧੰਨਵਾਦ।
ਜਿਹੜਾ ਪਿਛਲਾ ਤੇ ਮੁਆਵਜ਼ਾ ਦੇ ਦਿੱਤਾ ਸਰਕਾਰ ਨੇ ਵੀਹ ਹਜ਼ਾਰ ਰੁਪਇਆ ਇੱਕ ਸਾਲ ਦਾ, ਜਿੱਦਾਂ ਅਸੀਂ ਕਹਿੰਦੇ ਪੰਜਾਹ ਪਰਸੈਂਟ ਖੇਤੀ ਗਾਂਹ ਵੀ ਨਹੀਂ ਹੋਣੀ, ਉਹਦਾ ਮੁਆਵਜ਼ਾ ਵੀ ਨਹੀਂ ਬਣਦਾ ਕਿਸਾਨਾਂ ਨੂੰ, ਉਹ ਨਹੀਂ ਮਿਲਣਾ ਚਾਹੀਦਾ।
ਨਹੀਂ, ਪਹਿਲਾਂ ਤਾਂ ਦੇਖੋ ਹਜੇ ਗਲਦਾਵਰੀ ਹੋ ਗਈ ਹੈ, ਵੀਹ ਹਜ਼ਾਰ ਰੁਪਇਆ ਮੁਆਵਜ਼ਾ ਬਣ ਬਣਦਾ ਹੈ।
ਹਾਂਜੀ।
ਹੁਣ ਬਾਕੀ ਸਰਕਾਰ ਨੇ ਉਹਨਾਂ ਨੂੰ ਛੂਟ ਦਿੱਤੀ ਹੈ ਕਿਸਾਨਾਂ ਨੂੰ, ਆਪਾਂ ਵੀ ਰੇਤਾ ਵੇਚ ਕੇ ਆਪਣਾ ਤੁਸੀਂ ਪੈਸੇ ਕੱਢ ਲਓ। ਉਹ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਲੇਕਿਨ ਇਹਦੇ ਨਾਲ ਮੈਂ ਸੋਚਿਆ ਹੈ, ਮੈਂ ਉਹ ਕੇਂਦਰੀ ਮੰਤਰੀ ਨਾਲ ਵੀ ਗੱਲ ਕੀਤੀ, ਸ਼ਿਵਰਾਜ ਚੌਹਾਨ ਜੀ, ਤੇ ਸੀਐਮ ਸਾਹਿਬ ਨੂੰ ਵੀ ਦਰਖਾਸਤ ਕਰਾਂਗੇ, ਹਰਪਾਲ ਚੀਮਾ ਜੀ, ਖੁੱਡੀਆਂ ਸਾਹਿਬ ਮੇਰੇ ਭਰਾ, ਕਿ ਆਪਾਂ ਨੂੰ ਇਹ ਵਿਚਾਰਨਾ ਪਏਗਾ ਕਿ ਜਿਹੜੀ ਕ੍ਰੌਪ ਇੰਸ਼ੋਰੈਂਸ ਸਕੀਮ ਹੈ ਉਹ ਆਪਾਂ, ਮੇਰਾ ਜਾਤੀ ਵਿਚਾਰ ਹੈ, ਮੈਂ ਖੁੱਡੀਆਂ ਸਾਹਿਬ ਨਾਲ ਸਲਾਹ ਕਰਾਂਗਾ ਕਿ ਅੱਗੋਂ ਤੋਂ ਹੁਣ ਇਹ ਤੇ ਜਿਹੜਾ ਹੋਣਾ ਸੀ ਭਾਣਾ ਵਰਤ ਗਿਆ, ਆਪਾਂ ਕ੍ਰੌਪ ਇੰਸ਼ੋਰੈਂਸ ਸਕੀਮ ਜ਼ਰੂਰ ਕਰਾਈਏ ਕਿਸਾਨਾਂ ਨੂੰ, ਖਾਸ ਕਰਕੇ ਜਿਹੜੇ ਪ੍ਰੋਨ ਨੇ ਹੜ੍ਹਾਂ ਤੋਂ, ਉਹਨਾਂ ਦੇ ਸਾਰੇ ਇੰਡੀਆ 'ਚ ਹੋ ਰਹੀਆਂ, ਐਮਪੀ 'ਚ ਹੋ ਰਹੀ ਹੈ, ਹੋ ਰਹੀ ਹੈ, ਇੱਥੇ ਆਪਾਂ ਪੰਜਾਬ ਕ੍ਰੌਪ ਇੰਸ਼ੋਰੈਂਸ ਕਰਾਈਏ ਘੱਟੋ ਘੱਟ, ਤਾਂ ਕਿ ਕਿਉਂਕਿ ਸਰਕਾਰ ਵੀ ਕਿੰਨੇ ਪੈਸੇ ਆਪਾਂ ਕਿਸਾਨਾਂ ਨੂੰ ਦੇਵਾਂਗੇ, ਕੁਛ ਆਪਾਂ ਨੂੰ ਕ੍ਰੌਪ ਇੰਸ਼ੋਰੈਂਸ ਕਰਾ, ਹਰ ਚੀਜ਼ ਦੀ ਆਪਾਂ ਇੰਸ਼ੋਰੈਂਸ ਕਰਾਉਂਦੇ।